ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News eighty-nine Punjab ਤੇ। ਪਹਿਲਾਂ ਤੁਸੀਂ ਦੇਖ ਲਓ ਕਿ ਉਰੇ ਇਸ ਕੱਟ ਤੇ ਕੀ ਚੱਲ ਰਿਹਾ ਹੈ। ਆਹ ਦੇਖੋ, ਪੁੱਠੇ ਪਾਸੋਂ ਜਿਹੜੇ ਹੈ ਇਹ ਵਾਹਨ ਆਉਂਦੇ ਹੈ ਤੇ ਕਿੰਨੀ ਖਤਰਨਾਕ ਗੱਲ ਹੈ ਕਿ ਜਦ ਵਾਹਨ ਸਾਹਮਣੇ ਤੋਂ ਚੰਡੀਗੜ੍ਹ ਵਾਲੇ ਪਾਸੇ ਤੋਂ ਆਉਂਦਾ ਹੈ ਤਾਂ ਇਸ ਕੱਟ ਤੋਂ ਜਦ ਕੋਈ ਪੁੱਠੇ ਪਾਸੋਂ ਵਾਹਨ ਕੋਈ ਕ੍ਰਾਸ ਕਰਦਾ, ਗੱਡੀ ਕੋਈ ਕ੍ਰਾਸ ਕਰਦੀ ਹੈ, ਤਾਂ ਸਾਹਮਣੇ ਵਾਲੀ ਗੱਡੀ ਦਾ ਅੰਦਾਜ਼ਾ ਨਹੀਂ ਹੋ ਪਾਉਂਦਾ ਕਿ ਉਹ ਗੱਡੀ ਕਿੰਨੀ ਸਪੀਡ ਤੇ ਆ ਰਹੀ ਹੈ ਤੇ ਐਕਸੀਡੈਂਟ ਹੋ ਜਾਂਦਾ ਹੈ। ਸੋ ਮੈਂ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਦੇ ਵਿੱਚ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਗੱਡੀ ਕ੍ਰਾਸ ਹੋਏਗੀ। ਪਹਿਲਾਂ ਆਪਾਂ ਪੂਰੀ ਸਟੋਰੀ ਤੁਹਾਨੂੰ ਅੱਜ ਦੱਸਣ ਦੱਸਾਂਗੇ। ਪ੍ਰਾਈਮ ਵਾਲੇ ਅਸੀਂ ਕੱਟ ਤੇ ਖੜੇ ਹਾਂ। ਅਕਸਰ ਲੋਕੀ ਸਾਨੂੰ ਇਹ ਗੱਲ ਪੁੱਛ ਰਹੇ ਸੀਗੇ ਕਿ ਆਖਿਰ ਪ੍ਰਾਈਮ ਦਾ ਜਿਹੜਾ ਕੱਟ ਸੀਗਾ ਉਹ ਪਹਿਲਾਂ ਬੰਦ ਹੁੰਦਾ, ਫਿਰ ਉਹ ਖੋਲ ਦਿੱਤਾ ਜਾਂਦਾ। ਆਹ ਦੇਖੋ ਗੱਡੀ, ਆਹ ਦੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਗੱਡੀ ਦਿਖਾਣਗੇ ਕਿਸ ਤਰ੍ਹਾਂ ਇੱਕ ਦੂਜੇ ਨਾਲ ਭਿੜਦੀਆਂ ਗੱਡੀਆਂ ਨਜ਼ਰ ਆਉਂਦੀਆਂ। ਆਹ ਦੇਖੋ, ਕਿਸੇ ਟਾਈਮ ਵੀ ਕੋਈ ਵੱਡਾ ਹਾਦਸਾ ਜਿਹੜਾ ਹੈ ਉਰੇ ਦੇਖਣ ਨੂੰ ਮਿਲ ਸਕਦਾ ਹੈ ਇੱਕਦਮ। ਆਹ ਦੇਖੋ ਟੈਂਪੂ, ਇਹ ਦੇਖੋ, ਇਹ ਤੁਸੀਂ ਦੇਖ ਰਹੇ ਹੋ ਕਿ ਪ੍ਰਾਈਮ ਵਾਲਾ ਕੱਟ ਕਿੰਨਾ ਖਤਰਨਾਕ ਹੈ। ਸੋ ਲੋਕੀ ਬਹੁਤ ਫੋਨ ਕਰ ਰਹੇ ਸੀਗੇ ਤੇ ਕੁਦਰਤੀ ਗੱਲ ਹੈ, ਤੁਹਾਨੂੰ ਦਿਖਾ ਰਹੇ ਹਾਂ ਸੀ ਕਿ ਕਿਸ ਤਰ੍ਹਾਂ ਇਸ ਕੱਟ ਤੇ ਵੱਡੇ ਹਾਦਸੇ ਜਿਹੜੇ ਹੈ ਉਹ ਅਕਸਰ ਜਿਹੜੇ ਹੈ ਦੇਖਣ ਨੂੰ ਮਿਲਦੇ ਹੈ। ਸੋ ਕੱਲ ਦੀ ਸਟੋਰੀ ਤੁਹਾਨੂੰ ਦੱਸਦੇ ਹਾਂ। ਇਹ ਤੁਸੀਂ ਦੇਖ ਰਹੇ ਆ ਵੀ ਕਿਸ ਤਰ੍ਹਾਂ ਮੈਂ Sandeep Choudhary, ਮੈਂ ਤੁਹਾਡਾ ਇੱਕ ਵਾਰ ਫੇਰ ਜਿਹੜਾ ਹੈ News eighty-nine Punjab ਤੇ ਸਵਾਗਤ ਕਰਦਾ। ਤੇ ਅਸੀਂ ਇਸ ਖੂਨੀ ਕੱਟ, ਜਿਹੜਾ ਖੂਨੀ ਕੱਟ ਕਹਿ ਰਹੇ ਹਾਂ, ਅਸੀਂ ਇੱਕ ਕੱਟ ਦੀ ਗੱਲ ਕੀਤੀ ਸੀ ਪਿਲਖਣੀ ਵਾਲੇ ਕੱਟ ਦੀ, ਖੂਨੀ ਕੱਟ ਦੀ, ਜਿੱਥੇ ਕਿ ਬੱਚਿਆਂ ਦੀ ਅਕਸਰ ਮੌਤ ਹੋਇਆ ਕਰਦੀ ਸੀ ਸਕੂਲ ਜਾਂਦੇ। ਉਹ ਜਿਹੜਾ ਕੱਟ ਹੈ ਉਹ ਨੈਸ਼ਨਲ ਹਾਈਵੇ ਨੇ ਬੰਦ ਕਰਾਤਾ, ਲੇਕਿਨ ਇਹ ਵੀ ਕੱਟ ਜਿਹੜਾ ਸਾਡੀ ਖਬਰਾਂ ਤੋਂ ਬਾਅਦ ਬੰਦ ਕਰਾਇਆ ਗਿਆ ਸੀਗਾ। ਲੇਕਿਨ ਨੈਸ਼ਨਲ ਹਾਈਵੇ ਨੇ ਇਹ ਕੱਟ ਕਿਉਂ ਖੋਲਤਾ? ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਜਾਂ ਪਰਮਿਸ਼ਨ ਨਹੀਂ ਹੈ? ਇਹਨਾਂ ਨੇ ਪਰਮਿਸ਼ਨ ਤੋਂ ਬਾਅਦ ਇਹ ਕੱਟ ਖੋਲਿਆ। ਤੁਹਾਨੂੰ ਪਤਾ ਹੀ ਹੈ ਕਿ ਇਹ ਕੱਟ ਜਿਹੜਾ ਹੈ ਬਿਲਕੁਲ ਬੰਦ ਕਰ ਦਿੱਤਾ ਗਿਆ ਸੀ। ਉਰੇ ਲੋਹੇ ਦੇ ਗਾਰਡਰ ਲਾ ਕੇ ਤੇ ਸਭ ਕੁਝ ਬੰਦ ਕਰ ਦਿੱਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਇਹ ਲੋਹੇ ਦੇ ਗਾਰਡਰ। ਸੋ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਣਾ ਚਾਹੁੰਦਾ ਕਿ ਕੱਲ ਜੋ ਤੁਸੀਂ ਸਾਈਡ ਤੇ ਵੀਡੀਓ ਚਲਦੀ ਨਜ਼ਰ ਆ ਰਹੀ ਹੈ, ਉਹ ਮੈਂ ਤੁਹਾਨੂੰ ਦੱਸਦਾ, ਇੱਕ ਬੜੀ ਮੰਦਭਾਗੀ ਘਟਨਾ ਕੱਲ ਸਾਢੇ ਪੰਜ ਵਜੇ ਜਿਹੜੀ ਹੈ ਉਰੇ, ਸਾਢੇ ਛੇ ਵਜੇ, ਸੌਰੀ, ਸਾਢੇ ਛੇ ਵਜੇ ਘਟਨਾ ਜਿਹੜੀ ਦੇਖਣ ਨੂੰ ਮਿਲੀ ਹੈ ਕਿ ਸਾਹਮਣੇ ਤੋਂ ਟਰੱਕ ਆ ਰਿਹਾ ਸੀ ਤੇ ਉਰੇ ਲੇਡੀ ਜਿਹੜੀ ਹੈ ਉਹ ਖੜੀ, ਜੋ ਸਾਡੇ ਸੂਤਰ ਦੱਸ ਰਹੇ ਹੈ, ਲੇਡੀ ਖੜੀ ਸੀ, ਇੰਤਜ਼ਾਰ ਕਰ ਰਹੀ ਸੀ ਥ੍ਰੀ ਵੀਲਰ ਦਾ, ਕਿਉਂਕਿ ਜੇ ਇਹ ਕੱਟ ਨਾ ਖੁੱਲਿਆ ਹੁੰਦਾ ਤਾਂ ਉਹ ਲੇਡੀ ਜਿਹੜੀ ਹੈ, ਜਿਹੜੀ ਉਰੇ ਪ੍ਰਾਈਮ ਦੇ ਵਿੱਚ ਇੱਕ ਕੰਮ ਕਰਦੀ ਸੀਗੀ, ਜਿਹਦਾ ਨਾਮ ਸਾਨੂੰ ਪ੍ਰੀਤ ਦੱਸਿਆ ਗਿਆ ਹੈ, ਅੰਬਾਲੇ ਤੋਂ ਉਹ ਆਂਦੀ ਸੀ ਉਰੇ ਕੰਮ ਕਰਨ ਵਾਸਤੇ, ਉਹ ਉਰੇ ਖੜਾ ਹੋਣਾ ਸੀਗਾ। ਜੇ ਹੁਣ ਇਹ ਬੱਚੇ ਜਿਹੜੇ ਹੈ ਇਸ ਕੱਟ ਨੂੰ ਕ੍ਰਾਸ ਕਰ ਰਹੇ ਆ, ਜੇ ਇਹ ਕੱਟ ਬੰਦ ਹੋਵੇ ਤਾਂ ਇਹ ਬੱਚੇ ਜਿਹੜੇ ਹੈ ਇਸ ਰੋਡ ਨੂੰ ਇਸਤੇਮਾਲ ਕਰਨ, ਜਦ ਕਿ ਇਹ ਇਸ ਰੋਡ ਨੂੰ ਇਸਤੇਮਾਲ ਕਰ ਰਹੇ, ਕਦੀ ਵੱਡਾ ਹਾਦਸਾ ਹੋ ਸਕਦਾ। ਸੋ ਕੱਲ ਜਿਹੜਾ ਤੁਸੀਂ ਦੇਖ ਪਾ ਰਹੇ ਹੋ ਕਿ ਇੱਡਾ ਬੜਾ ਹਾਦਸਾ ਹੋਇਆ, ਜਿਸ ਵਿੱਚ ਇੱਕ ਟਰੱਕ ਨੇ ਪਹਿਲਾਂ ਮੋਟਰਸਾਈਕਲ ਦੇ ਵਿੱਚ ਫੇਟ ਮਾਰੀ, ਜੋ ਟਰੱਕ ਮੌਕੇ ਤੋਂ ਫਰਾਰ ਹੋ ਗਿਆ, ਜੋ ਸਾਨੂੰ ਪਤਾ ਲੱਗਿਆ। ਤੇ ਉਸ ਤੋਂ ਬਾਅਦ ਜਿਹੜਾ ਹੈ ਉਸ ਮੋਟਰਸਾਈਕਲ ਨੇ ਉਰੇ ਲੇਡੀ ਜਿਹੜੀ ਖੜੀ ਸੀ ਉਸ ਨੂੰ ਬਹੁਤ ਬੁਰੀ ਤਰ੍ਹਾਂ ਥੱਲਿਆ, ਜਿਸ ਵਿੱਚ ਜਿਸ ਹਾਦਸੇ ਦੇ ਵਿੱਚ ਉਸ ਲੇਡੀ ਦੀ ਮੌਤ ਹੋ ਗਈ। ਸੋ ਸਾਨੂੰ ਜਿਹੜੇ ਸਾਡੇ ਸੂਤਰ ਦੱਸ ਰਹੇ ਕਿ ਪੀਜੀਆਈ ਜਾ ਕੇ ਉਸ ਲੇਡੀ ਦੀ ਡੈਥ ਹੋਈ ਹੈ ਤੇ ਉਸ ਤੋਂ ਬਾਅਦ ਉਸ ਮੋਟਰਸਾਈਕਲ ਸਵਾਰ ਦੀ ਵੀ ਜਿਹੜੀ ਹੈ ਡੈਥ ਹੋ ਗਈ, ਮੌਤ ਹੋ ਗਈ ਤੇ ਇੱਕ ਮੋਟਰਸਾਈਕਲ ਸਵਾਰ ਜਿਹੜਾ ਜ਼ਖਮੀ ਦੱਸਿਆ ਜਾ ਰਿਹਾ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੀ ਖਤਰਨਾਕ ਇਹ ਮੋੜ ਹੈ। ਇਹ ਦੇਖੋ, ਇਹ ਦੇਖੋ, ਉਹ ਦੇਖੋ, ਇਹ ਦੇਖੋ, ਇਹ ਐਕਸੀਡੈਂਟ, ਇਹ ਦੇਖੋ ਤੁਸੀਂ, ਇਹ ਹੁਣੀ ਤਾਜ਼ਾ ਤਾਜ਼ਾ ਜਿਹੜਾ ਤੁਸੀਂ ਦੇਖੋ ਤਾਜ਼ਾ ਐਕਸੀਡੈਂਟ, ਆਹ ਦੇਖੋ, ਆਹ ਦੇਖੋ ਤਾਜ਼ਾ ਐਕਸੀਡੈਂਟ। ਹਜੇ ਅਸੀਂ ਖਬਰ ਬਣਾ ਰਹੇ ਹਾਂ ਤੇ ਇਹ ਤਾਜ਼ਾ ਐਕਸੀਡੈਂਟ, ਆਹ ਦੇਖੋ, ਇਹ ਵੱਡਾ ਜਿਹੜਾ ਹਾਦਸਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਇਸ ਕੱਟ ਨੂੰ ਲੈ ਕੇ ਵੱਡੇ ਹਾਦਸੇ ਦੇਖਣ ਨੂੰ ਮਿਲਦੇ ਆ। ਆਹ ਦੇਖੋ, ਸਾਰਾ ਜਿਹੜਾ ਥ੍ਰੀ ਵੀਲਰ ਹੈ ਉਹ ਬੁਰੀ ਤਰ੍ਹਾਂ ਭੰਨਿਆ ਜਾ ਚੁੱਕਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਕੱਟ ਤੇ ਕਿੰਨਾ ਵੱਡੇ ਨੁਕਸਾਨ ਜਿਹੜੇ ਹੈ। ਹਜੇ ਤੁਹਾਨੂੰ ਸਿਰਫ ਅਸੀਂ ਇਹ ਖਬਰ ਦਿਖਾ ਹੀ ਰਹੇ ਸੀਗੇ ਕਿ ਤੁਰੰਤ ਜਿਹੜਾ ਉਰੇ ਵੱਡਾ ਹਾਦਸਾ ਜਿਹੜਾ ਹੈ, ਵੱਡਾ ਹਾਦਸਾ ਦੇਖਣ ਨੂੰ ਮਿਲਿਆ। ਸੋ ਇਹ ਤਾਂ ਲੜਦੇ ਰਹਿਣਗੇ, ਕਿਉਂ? ਕਿਉਂਕਿ ਜਦ ਤੱਕ ਇਹ ਕੱਟ ਪ੍ਰਾਈਮ ਵਾਲਾ ਖੁੱਲਿਆ ਹੋਇਆ ਤੇ ਉਰੇ ਵੱਡੇ ਹਾਦਸੇ ਹੋਣਗੇ। ਤੁਸੀਂ ਦੇਖੋ ਕਿਵੇਂ ਲੜ ਰਹੇ ਆ ਆਪਸ ਵਿੱਚ। ਆਹ ਦੇਖੋ, ਕੈਮਰਾਮੈਨ ਨੂੰ ਕਹਾਂਗਾ ਤੁਸੀਂ ਆਓ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡੇ ਹਾਦਸੇ ਜਿਹੜੇ ਹੈ ਇਸ ਉਰੇ। ਹਮੇਸ਼ਾ ਜਿਹੜਾ ਹੈ ਕੰਚ ਜਿਹੜਾ ਬਿਖਰਿਆ ਰਹਿੰਦਾ ਹੈ, ਕਿਉਂਕਿ ਉਰੇ ਅਕਸਰ ਜਿਹੜੇ ਹਾਦਸੇ ਹੁੰਦੇ, ਕੁਝ ਹਾਦਸੇ ਤਾਂ ਲਗਾਤਾਰ ਸਾਨੂੰ ਪਤਾ ਲੱਗ ਜਾਂਦੇ ਆ, ਲੇਕਿਨ ਕੁਝ ਹਾਦਸੇ ਜਿਹੜੇ ਹੁੰਦੇ ਆ ਉਹ ਨਹੀਂ ਪਤਾ ਲੱਗਦੇ। ਸੋ ਹੁਣੀ ਤਾਜ਼ਾ ਤਾਜ਼ਾ ਤੁਸੀਂ ਦੇਖਿਆ ਜੇ ਇਹ ਟੈਂਪੂ ਦੇਖੋ ਵਿੱਚ ਖੜਾ ਕੇ ਖੜੇ ਹੋ ਗਏ, ਦਿਖਾਣਗੇ ਕੈਮਰਾਮੈਨ, ਵਿੱਚ ਸੜਕ ਦੇ, ਤੇ ਇਧਰੋਂ ਗੱਡੀਆਂ ਆ ਰਹੀਆਂ ਕਿੰਨੀ ਤੇਜ਼ੀ ਨਾਲ ਤੇ ਇਹ ਲਗਾਤਾਰ ਇਸ ਕੱਟ ਤੋਂ ਜਿਹੜਾ ਹੈ ਗੱਡੀਆਂ ਦਾ ਆਣਾ ਜਾਣਾ ਜਿਹੜਾ ਲੱਗਿਆ ਹੋਇਆ ਹੈ। ਸੋ ਇਨਸਾਈਡ ਦੇ ਵਿੱਚ ਤੁਹਾਨੂੰ ਅਸੀਂ ਉਹ ਕੱਲ ਦਾ ਹਾਦਸਾ ਵੀ ਲਗਾਤਾਰ ਦਿਖਾ ਰਹੇ ਹਾਂ। ਇਹ ਦੇਖੋ, ਕੱਲ ਦਾ ਹਾਦਸਾ ਵੀ ਲਗਾਤਾਰ ਦਿਖਾ ਰਹੇ ਹਾਂ ਕਿ ਜਿਹੜਾ ਇਹ ਹਾਦਸਾ ਹੋਇਆ ਸੀ। ਮੈਂ ਕੈਮਰਾਮੈਨ ਨੂੰ ਕਹਾਂਗਾ ਤੁਸੀਂ ਇੱਧਰ ਆ ਜਾਓ, ਕਿਤੇ ਕੋਈ ਵੱਡਾ ਹਾਦਸਾ ਫੇਰ ਨਾ ਹੋ ਜਾਵੇ। ਸੋ ਅਸੀਂ ਨੈਸ਼ਨਲ ਹਾਈਵੇ ਤੋਂ ਇੱਕ ਗੱਲ ਪੁੱਛਣਾ ਚਾਹੁੰਦੇ ਹਾਂ, ਨੈਸ਼ਨਲ ਹਾਈਵੇ ਤੋਂ ਇੱਕ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਪਹਿਲਾਂ ਜਿਹੜਾ ਹੈ ਇਹ ਪ੍ਰਾਈਮ ਵਾਲਾ ਕੱਟ ਕਿਉਂ ਬੰਦ ਕੀਤਾ ਤੇ ਇਹ ਕੱਟ ਕਿਉਂ ਖੋਲ ਦਿੱਤਾ ਗਿਆ? ਸਿਰਫ ਇੰਨਾ ਕੁ ਸਵਾਲ ਅਸੀਂ ਪੁੱਛ ਰਹੇ ਕਿ ਕਿਆ ਸਰਕਾਰ ਜਿਹੜੀ ਹੈ, ਪੰਜਾਬ ਸਰਕਾਰ ਹੈ ਜਾਂ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਹੈ, ਉਹ ਕਿਆ ਵੱਡੇ ਹਾਦਸਿਆਂ ਦਾ ਇੰਤਜ਼ਾਰ ਕਰ ਰਹੀ ਹੈ? ਕੱਲ ਦੋ ਮੌਤਾਂ ਹੋਈਆਂ, ਉਸ ਤੋਂ ਪਹਿਲਾਂ ਵੀ ਕਈ ਮੌਤਾਂ ਹੋ ਚੁੱਕੀਆਂ, ਕਈ ਹਾਦਸੇ ਜਿਹੜੇ ਹੋ ਚੁੱਕੇ ਹੈ, ਕਈ ਗੱਡੀਆਂ ਜਿਹੜੀਆਂ ਉਰੇ ਅ, ਜਿਹੜੀ ਖਤਮ ਹੋ ਚੁੱਕੀਆਂ। ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਹੈ ਸਰਕਾਰ ਤੇ ਇਹ ਕੱਟ ਕਿਉਂ ਖੋਲਿਆ ਗਿਆ, ਇਹ ਜ਼ਰੂਰ ਲੋਕ ਪੁੱਛਦੇ ਆ। ਸੋ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਫਿਲਹਾਲ ਇਸ ਕੱਟ ਨੂੰ ਤੁਰੰਤ ਜਿਹੜਾ ਹੈ ਉਹ ਬੰਦ ਕਰਾਉਣਾ ਚਾਹੀਦਾ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News eighty nine Punjab.